ਨਾ ਆਪਣੇ ਪਿੰਡ ਵੀਹੀ ਜੀ ਬਣਦੀ ਹੈਗੀ ਵਧੀਆ ਕੰਮ ਚੱਲੀ ਜਾਂਦਾ ਸਾਫ ਸਪਾਈ ਜੀ ਕਰਨੀ ਹੈਗੀ ਅੱਛਾ ਤੇ ਚੱਲੇਗਾ ਫਿਰ ਆਪਾਂ ਚੱਲੀਏ ਮੇਰੇ ਤਾਂ ਹੁਣ ਦੁਖਦene ਬੱਗਿਆ ਹੱਡ ਕੋਟੇ ਸੂਟਾ ਇਹ ਨੌਜਵਾਨਾਂ ਦਾ ਕੰਮ ਹੈ ਇੱਕ ਦੋ ਮੁੰਡੇ ਉਥੋਂ ਹੋ ਲੈ ਜੀ ਤੁਸੀਂ ਜਾ ਕੇ ਮਾਰੋ ਹੰਬੜਾ ਚਲੋ ਫਿਰ ਐ ਕਰਦੇ ਅਸੀਂ ਮੈਂ ਲੈ ਜਾਣਾ ਕਰੂੰ ਚਲ ਅਸੀਂ ਕਰ ਲੈਨੇ ਚਾਚਾ ਹੂੰ ਗੁਰਦਵਾਰੇ ਪਿੱਛੇ ਆਵਾ ਸੇਵਾ ਕਰਕੇ ਇਹ ਮਿਸਤੀ ਲੱਗਿਆ ਆਇਆ ਹੋਇਆ ਥੇ ਉਹ ਮੈਂ ਹੁਣ ਬੁੜਾ ਠੇਰਾ ਮੇਰੇ ਹੁਣ ਦੁਖਦene ਹੱਡ ਕੋਟੇ ਤੁਸੀਂ ਹੁਣ ਨਵੇਂ ਮੁੰਡਿਆਂ ਸੇਵਾ ਹੁਣ ਤੁਸੀਂ ਕਰੋ ਇੱਕ ਤੋਂ ਦੋ ਤੋਂ ਬੱਗੇ ਵਰਗਿਆਂ ਨੂੰ ਲੈ ਜਾ ਤੁਸੀਂ ਗਰਾਉ ਸੇਵਾ ਹੁਣ ਮੈਂ ਨਹੀਂ ਚੱਲਦਾ ਚਾਹ ਫੇ ਬੱਗੇ ਵਰਗੇ ਲੈ ਜੂਗਾ ਨਾਲ ਠੀਕ ਆ ਹਾਂ ਉੱਥੋਂ ਜਾ ਕੇ ਠੀਕ ਆ ਚਾਚਾ ਫੇ ਬੱਗੇ ਕਰਵਾ ਲੱਗਿਆ ਤੈਨੂੰ ਕਿਹੜੀ ਬਈ ਦਾਤਾ ਸਰਪੰਚੀ ਖੜਾ ਹੁਣ ਫਰਦਾ ਦਾ ਮੋਟੋ ਕਹਿੰਦਾ ਫਰਦਾ ਦਾ ਚਾਚਾ ਗਿੰਦਰ ਹਾਂ ਜੇ ਸਰਪੰਚੀ ਜਦੋਂ ਕੋਈ ਪਿੰਡ ਦਾ ਕੋਈ ਕੰਮ ਹੁੰਦਾ ਹੈਗਾ ਕੋਈ ਸਫਾਈ ਦਾ ਜਾਂ ਗੁਰਦੁਆਰੇ ਕੰਮ ਹੁੰਦਾ ਉਸ ਦਾ ਕਹਿੰਦਾ ਤੁਸੀਂ ਨੌਜਵਾਨ ਮੁੰਡੇ ਕੰਮ ਕਰੋ ਮੇਰੇ ਹੱਡ ਗੁੱਡੇ ਦੁਖਦੇ ਨੇ ਇਹ ਕੀ ਕਹਿ ਸਕਦੇ ਆ ਚਲ ਕੋਈ ਨਾ ਕੋਈ ਕਾਰ ਕੰਮ ਆਪਾਂ ਦਿੰਨੇ ਆ ਉਹਨੂੰ ਸਰਪੰਚੀ ਠੀਕ ਆ ਓਏ ਹੋਰ ਦਾਤਾ ਕਿਵੇਂ ਆ ਠੀਕ ਆ ਬਗਿਆ ਤੈਨੂੰ ਢੀਕ ਰਿਹਾ ਸੀ ਮੈਂ ਹੱਥ ਜੇ ਬੰਨੀ ਜਾਂਦਾ ਮੌਕਾ ਦੋ ਏ ਕਿ ਮੈਨੂੰ ਇੱਕ ਹੋਣਾ ਕਾਹਦਾ ਮੌਕਾ ਮੰਗਦਾ ਤੂੰ ਸੇਵਾ ਦਾ ਸੇਵਾ ਕਾਦੀ ਕਰ ਲੈ ਸੇਵਾ ਕਾਦੀ ਕਰਨੀ ਆਂ ਦਾ 35 ਦਾ ਕੋਈ ਸਰਪੰਚੀ ਤੋਂ ਤੈਨੂੰ ਕੀ ਲੈਣਾ ਤੇਰੇ ਹੱਡ ਗੋਡੇ ਤੇਰੇ ਦੁਖਦੇ ਨੇ ਉਹ ਬੜਾ ਤੂੰ ਹੋਇਆ ਪਿਆਗਾ ਇਹਦਾ ਨੌਜਵਾਨ ਮੁੰਡਿਆਂ ਦਾ ਕੰਮ ਹੁੰਦਾ ਹੈਗਾ ਅਸੀਂ ਆਪ ਹੀ ਸੰਭਾਲਾਂਗੇ ਇਹ ਜੇ ਕੰਮ ਹਾਂ ਹਾਂ